ਕੇਵਲ ਦੁਨੀਆ ਵਿੱਚ ਸਿਰਫ ਧੰਨ ਗੁਰੂ ਗ੍ਰੰਥ ਸਾਹਿਬ ਨੇ ਕਿ ਜਿਨ੍ਹਾਂ ਦੀ ਸ਼ੁਰੂਆਤ ਅੰਕ ਤੋਂ ਸ਼ੁਰੂ ਹੁੰਦੀ ਹੈ, ਅੱਖਰ ਤੋਂ ਨਹੀਂ ਹੁੰਦੀ। ਅੰਕ ਤੋਂ ਹੈ, ਇੱਕ ਹੈ ਨਾ। ਤੇ ਉਂਝ ਮੈਂ ਧਰਮ ਗ੍ਰੰਥ ਸ਼ਬਦ ਨਹੀਂ ਵਰਤਿਆ। ਚਲੋ ਸਾਡੇ ਸੱਜਣ ਕਹਿ ਦਿੰਦੇ ਆ ਸਿੱਖਾਂ ਦਾ ਧਰਮ ਗ੍ਰੰਥ। ਨਹੀਂ ਪਿਆਰਿਓ, ਇਸ ਭਾਵਨਾ ਨੂੰ ਪਰਬਲ ਕਰੋ, ਇਹ ਹੋਲੀ ਬੁੱਕ ਨਹੀਂ, ਇਹ ਗੁਰੂ ਗ੍ਰੰਥ ਸਾਹਿਬ ਹੈ। ਇਹ ਸ਼ਬਦ ਨੂੰ ਪ੍ਰਚਲਿਤ ਰੱਖੋ, ਸ਼ਬਦ ਮਾਰੀਏ ਨਾ। ਜੇ ਗੁਰੂ ਗ੍ਰੰਥ ਸਾਹਿਬ ਨਿਆਣੇ ਨੂੰ ਕਹੀ ਜਾਂਦੇ ਹੋਲੀ ਬੁੱਕ, ਹੋਲੀ ਬੁੱਕ, ਉਹ ਫਿਰ ਨਾਲ ਵਿਆਖਿਆ ਕਰਨ ਵਾਲੇ ਜਿਸ ਤਰ੍ਹਾਂ ਕੁਰਾਨ, ਜਿਸ ਤਰ੍ਹਾਂ ਪੁਰਾਣ, ਜਿਸ ਤਰ੍ਹਾਂ ਗੀਤਾ, ਜਿਸ ਤਰ੍ਹਾਂ ਬਾਈਬਲ। ਉਹ ਮੈਂ ਇਹ ਨਹੀਂ ਕਹਿੰਦਾ ਮਾੜੇ ਨੇ। ਬਾਬਾ ਜੀ ਕਹਿੰਦੇ, ਬਾਬਾ ਜੈ ਘਰ ਕਰਤੇ ਕੀਰਤ ਹੋਏ ਸੋ ਘਰ ਰਾਖ ਵਡਾਈ ਤੋਏ। ਜਿਸ ਗ੍ਰੰਥ ਵਿੱਚ ਕਰਤੇ ਦੀ ਕੀਰਤੀ ਹੋਵੇ ਵਾਹਿਗੁਰੂ, ਉਸ ਗ੍ਰੰਥ ਦਾ ਬੋਲਬਾਲਾ ਹੋਵੇ। ਪਰ ਗੁਰਮੁਖੋ, ਜਦੋਂ ਤੁਸੀਂ ਤੁਲਨਾ ਕਰਕੇ ਕਹਿੰਦੇ ਹੋ ਜਿਵੇਂ ਬਾਈਬਲ, ਜਿਵੇਂ ਕੁਰਾਨ, ਜਿਵੇਂ ਪੁਰਾਣ, ਜਿਵੇਂ ਧੰਮਪਦ, ਫਿਰ ਬੱਚੇ ਦੇ ਮਨ 'ਚ ਆ ਜਾਂਦਾ ਵੀ ਇਹ ਫਿਰ ਉਹ ਕੁਝ ਹੀ ਜੋ ਉਹਦੇ ਕੁਝ ਹੈ। ਸਮਝ ਗਏ ਨਾ? ਉਹ ਫਿਰ ਕਹੇਗਾ ਜੇ ਜਿਵੇਂ ਹੈ ਤੇ ਮੈਂ ਇਵੇਂ ਪੜ੍ਹ ਲੈਣਾ, ਫਿਰ ਮੈਂ ਬਾਈਬਲ ਪੜ੍ਹ ਲੈਣਾ, ਜਪਜੀ ਸਾਹਿਬ ਕਿਉਂ ਕਹਿੰਦੇ ਹੋ ਜਿਵੇਂ? ਨਹੀਂ ਪਿਆਰਿਓ, ਇੱਥੇ ਇੱਕੋ ਗੱਲ ਚੇਤੇ ਰੱਖਿਓ, ਇਹ ਕੇਵਲ ਕਿਤਾਬ ਨਹੀਂ, ਇਹ ਕੇਵਲ ਟੈਕਸਟ ਨਹੀਂ, ਇਹ ਕੇਵਲ ਤਾਂ ਕੇਵਲ ਗ੍ਰੰਥ ਨਹੀਂ, ਕੇਵਲ ਪੋਥੀ ਨਹੀਂ। ਜੇ ਪੋਥੀ ਹੈ ਤੇ ਪਰਮੇਸ਼ਰ ਕਾ ਥਾਨ ਹੈ।